ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਛੋਟੇ ਵੱਡੇ ਭਰਾਵਾਂ ਨੂੰ, ਮੇਰੀਆਂ ਭੈਣਾਂ ਬੀਬੀਆਂ ਨੂੰ ਦੇਖਦੀਆਂ ਨੂੰ ਬਲੌਗ, ਦਿਲ ਦੀਆਂ ਗਹਿਰਾਈਆਂ ਤੋਂ ਸਤਿ ਸ਼੍ਰੀ ਅਕਾਲ ਜੀ। ਅੱਜ ਤਰੀਕ ਹੈਗੀ ਜੀ ਆਪਣੀ 17 ਤਰੀਕ, 7ਵਾਂ ਮਹੀਨਾ 2025, ਤੇ ਅੱਜ ਅਸੀਂ ਚੱਲੇ ਹਾਂ ਸ਼੍ਰੀ ਅਨੰਦਪੁਰ ਸਾਹਿਬ ਜੀ। ਤੇ ਮੈਂ, ਮੇਰੇ ਨਾਲ ਛੋਟਾ ਭਰਾ ਮੇਰਾ ਵਿਸ਼ਾਲ।
Hi guys.
ਬਾਈ, ਅੱਜ ਦੀ ਸ਼ੁਰੂਆਤ ਅਸੀਂ ਜੀ ਤੜਕਿਓਂ 4:30 ਵਜੇ ਕੀਤੀ ਆ। ਅਨੰਦਪੁਰ ਸਾਹਿਬ ਦੀ ਸਾਡੇ ਘਰ ਤੋਂ ਦੂਰੀ ਲਗਭਗ 110 ਕਿਲੋਮੀਟਰ ਦੇ ਕਰੀਬ ਆ। ਤੇ ਅਸੀਂ ਹੁਣ ਸ਼ੁਰੂਆਤ ਕੀਤੀ, ਇੱਥੋਂ ਪਿੰਡੋਂ ਤੁਰੇ ਆ। ਲੋ ਵੀ, ਪਿੰਡ ਦੇ ਗੇਟ ਤੇ ਖੜ੍ਹ ਗਏ। ਤੇ ਆ ਮੇਰਾ ਸਾਈਕਲ ਆ, ਵਿਸ਼ਾਲ ਦਾ। ਵਿਸ਼ਾਲ ਦਾ ਸਾਈਕਲ ਬੜਾ ਛੋਟਾ ਵਾ, ਇਹ ਸੀਟ ਬਾਹਲੀ ਉਹ ਲੱਗਦੀ ਹੈ ਮੈਨੂੰ ਛੋਟੀ।
ਇਹਨੂੰ ਕਰਨਾ ਜੁਗਾੜ, ਇਹਦਾ ਜੁਗਾੜ ਕਰਨਾ ਪੈਣਾ।
ਬਈ ਇਹ ਖੋਲ੍ਹ ਕੇ ਚੱਕੀ ਜਾਣੀ ਯਾਰ, ਐ ਨਹੀਂ ਚੱਕੀ ਜਾਣੀ।
ਹੁਣ ਏਦਾਂ ਹੀ ਚੱਲੀਏ,
ਐ ਚੱਲਦੇ ਆਪਾਂ ਅੱਗੇ ਚੁਕਾ ਲੈਂਦੇ ਹਾਂ, ਚੱਲ ਕੋਈ ਨੀ, ਜਿੱਥੇ ਮਿਲਦਾ ਵਾ।
ਕੋਈ ਨਹੀਂ ਆ, ਛੋਟੀ ਲੱਗਦੀ ਪਈ ਆ ਨਾ ਆ ਪੈਂਦਾ ਮਾੜਾ ਜਿਹਾ।
ਹਾਂ
ਚਲੋ ਕੋਈ ਨਹੀਂ,
ਚਲੋ ਯਾਰ, ਉਹਦੀ ਸੀਟ ਬਾਹਲੀ ਵਿੱਚ ਨੂੰ ਵੜੀ ਹੋਈ ਆ ਤੇ ਦਿਖ ਨਹੀਂ ਰਿਹਾ ਸੀਗਾ ਕੁਛ। ਉਹਦੀ ਸੀਟ ਬਈ ਬਾਹਲੀ ਵਿੱਚ ਨੂੰ ਵੜੀ ਹੋਈ ਆ ਤੇ ਉਹ ਹੋਣੀ ਨਹੀਂ ਹੈਗੀ, ਉਹ ਹੋਣੀ ਹੈ ਪੇਚਕਸ ਨਾਲ, ਪਲਾਸ ਨਾਲ, ਚਾਬੀਆਂ ਨਾਲ ਖੁੱਲਣੀ ਹੈ, ਇੱਦਾਂ ਨਹੀਂ ਖੁੱਲਣੀ ਹੈਗੀ। ਹੁਣ ਆਪਾਂ ਅੱਗੇ ਜੇ ਕਿਤੇ ਰੁਕਾਂਗੇ, ਕੋਈ ਮਿਲਦੇ ਤੇ ਕਹਿੰਦਾ ਆਪਾਂ ਉੱਥੇ ਖੋਲਾਂਗੇ, ਸੀਟ ਉੱਚੀ ਕਰਾਂਗੇ, ਕਿਉਂਕਿ ਉਹਨੂੰ ਚਲਾਉਣ 'ਚ ਥੋੜ੍ਹੀ ਜਿਹੀ ਦਿੱਕਤ ਆਉਣ ਲੱਗ ਗਈ ਤੇ ਸਫ਼ਰ ਵੀ ਲੰਬਾ ਥੋੜ੍ਹਾ ਜਿਹਾ, ਸਾਨੂੰ ਐ ਵੀ ਚੱਲਣਾ ਬੰਦਾ ਜਿੰਨਾ ਸੌਖਾ ਹੋ ਕੇ ਜਾਵੇ ਉਨਾ ਵਧੀਆ। ਲੋ ਜੀ, ਗੁਰਦੁਆਰਾ ਸ਼੍ਰੀ ਰੇਰੂ ਸਾਹਿਬ ਦਸਵੇਂ ਪਾਤਸ਼ਾਹੀ, ਇੱਕ ਵਾਰ ਰੁਕ ਕੇ ਨਾ ਉਰੇ ਮੱਥਾ ਟੇਕ ਦਈਏ ਤੇ ਕਲਗੀਆਂ ਵਾਲਿਆ ਸਾਡੀ ਯਾਤਰਾ ਸਫਲ ਕਰ ਦੀ। ਵਾਹਿਗੁਰੂ ਸਤਿਨਾਮ। ਇੱਥੋਂ ਹੁਣ ਆਪਾਂ ਬਾਹਰੋਂ ਹੀ ਮੱਥਾ ਟੇਕ ਕੇ ਚਲੇ ਜਾਣਾ, ਕਿਉਂਕਿ ਜੇ ਰੋਕ ਗਏ ਤਾਂ ਟਾਈਮ ਲੱਗ ਜਾਣਾ ਵੱਧ। ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ।
ਰਹਿਣ ਵੀ ਸਕਦਾ।
ਠੀਕ ਆ ਬਾਈ,
ਵਧੀਆ ਬਾਈ, ਮਗਾ ਲਾਰਾ ਕੋਈ ਨਹੀਂ, ਕੋਈ ਨਹੀਂ,
ਬਸ ਖਿੱਚ ਕੇ ਰੱਖੀ ਕੰਮ ਨੂੰ। ਚਲੋ ਲਓ ਜੀ, ਸਾਨੂੰ ਤੁਰਦੇ ਨੂੰ 10 ਤੋਂ 12 ਕਿਲੋਮੀਟਰ ਹੋ ਗਏ ਸੀਗੇ ਤੇ ਇਹਦੇ ਨਾਲ ਥੋੜ੍ਹਾ ਬੈਠਣ ਨੂੰ ਦਿੱਕਤ ਹੋ ਗਈ ਸੀ ਇਹਦੇ ਸਾਈਕਲ ਤੇ। ਹੁਣ ਅਸੀਂ ਇਹਦੇ ਫੱਟੀ ਇੱਥੋਂ ਪਈ ਸੀਗੀ, ਫੱਟੀ ਲੱਭ ਕੇ ਹੁਣ ਉਰੇ ਇੱਕ ਸੈਟਿੰਗ ਪਾਈ ਆ।
ਫੇਰ ਲਾਈ ਆ।
ਹੁਣ ਇਹਨੂੰ ਪੁੱਛਦੇ ਆ ਚਲਾ ਕੇ ਵੀ ਕਿਵੇਂ ਲੱਗੂਗਾ। ਠੀਕ ਆ, ਚੱਲ ਹੁਣ ਆਪਾਂ ਚੱਲਦੇ ਆ। ਹੁਣ ਅੱਗੇ ਅੱਗੇ ਰਹੀਂ ਮੇਰੇ, ਮੈਨੂੰ ਦੱਸ ਲਈ, ਠੀਕ ਆ, ਜੇ ਕੋਈ ਪਰੇਸ਼ਾਨੀ ਹੋ ਗਈ ਹਨਾ।
ਅੱਗੇ ਦੱਸਦਾ, ਕੋਈ ਨਹੀਂ, ਠੀਕ ਆ।
ਚੱਲ ਲੈ ਵੀ ਵਿਸ਼ਾਲ ਦਾ ਲਾਇਆ ਜੁਗਾੜ ਸੈੱਟ ਆ ਗਿਆ। ਠੀਕ ਲੱਗਦਾ ਵਿਸ਼ਾਲ, ਹੁਣ ਤਾਂ ਨਹੀਂ ਚਲਾਉਣ 'ਚ ਕੋਈ ਦਿੱਕਤ ਆ ਰਹੀ? ਬਸ ਪਤਾ ਕੀ ਹੈ ਯਾਰ, ਸੀਟ ਇੱਕ ਨਾ ਥੋੜ੍ਹੀ ਜਿਹੀ ਉਹਦੀ ਖਰਾਬ ਵੀ ਹੋਈ ਸੀਗੀ ਤੇ ਥੋੜੀ ਸੀਟ ਉਹਦੀ ਖਰਾਬ ਵੀ ਸੀ ਤੇ ਉਹਦੇ ਕਰਕੇ ਉਹਨੂੰ ਵਿਚਾਰੇ ਨੂੰ ਨਾ ਚਲਾਉਣ 'ਚ ਥੋੜੀ ਦਿੱਕਤ ਹੋ ਰਹੀ ਸੀਗੀ। ਉਹ ਮੈਂ ਕੁਦਰਤੀ ਮੇਰੀ ਨਿਗਾਹ ਪੈ ਗਈ ਉਹਤੇ ਫੱਟੀ ਤੇ। ਮੈਂ ਚੱਲ ਉੱਤਰ ਕੇ ਪਹਿਲਾਂ ਜੁਗਾੜ ਕਰੀਏ, ਕਿਉਂਕਿ ਸਫ਼ਰ ਹੈਗਾ ਬਾਹਲਾ ਲੰਬਾ ਸਾਡਾ, ਤੇ ਕਿਉਂਕਿ ਜੇ ਪਹਿਲਾਂ ਹੀ ਇੰਨਾ ਔਖੇ ਹੋ ਗਏ ਫਿਰ ਤਾਂ ਸਭ ਮੰਜ਼ਿਲ ਤੇ ਪਹੁੰਚਣਾ ਬਹੁਤ ਔਖਾ। ਤੇ ਅਸੀਂ ਕਿਹਾ ਪਹਿਲਾਂ ਇੱਥੋਂ ਸੌਖੇ ਹੋਈਏ, ਫਿਰ ਅੱਗੇ ਜਾ ਕੇ ਦੇਖਦੇ ਹਾਂ। ਚਲੋ। ਲੋ ਵੀ, ਤੁਰਦੇ ਨੂੰ 15 ਕੁ ਕਿਲੋਮੀਟਰ ਦੇ ਕਰੀਬ ਹੋ ਗਏ, ਵਿਚਾਰੇ ਦਾ ਸਾਈਕਲ ਖਰਾਬ ਹੋ ਗਿਆ ਯਾਰ। ਉਹ ਵੱਡਾ ਵਿਚਾਰਾ ਸਾਈਕਲ ਲੋਡ ਕਰਦਾ। ਯਾਰ ਇੱਕ ਚੀਜ਼ ਆ, ਜਦੋਂ ਜਾਣਾ ਤੁਸੀਂ ਕਿਤੇ ਵੀ ਹੈ ਨਾ, ਆਪਣਾ ਜੇ ਲੰਬਾ ਸਫ਼ਰ ਕਰਨਾ ਕਿਤੇ ਵੀ ਸਾਈਕਲ ਸੁੰਕਲ ਤੇ, ਜਿਵੇਂ ਤੁਸੀਂ ਕਰਨਾ ਸਾਈਕਲਿੰਗ ਕਰਨ ਦੇ ਸ਼ੌਕੀਨ ਹੋ, ਤਾਂ ਤੁਸੀਂ ਪਹਿਲਾਂ ਆਪਣਾ ਨਾ ਸਾਈਕਲ ਪੂਰਾ ਟਿਪ ਟੌਪ ਕਰਕੇ ਰੱਖੋ ਬਾਈ। ਇੱਕ ਉਹਦੀ ਤਾਂ ਸੀਟ, ਇੱਕ ਚੈਨ, ਇੱਕ ਹਵਾ, ਇਹ ਤਿੰਨ ਚਾਰ ਚੀਜ਼ਾਂ ਚੈੱਕ ਕਰਕੇ ਰੱਖੋ। ਬਾਕੀ ਤਾਂ ਕੁਛ ਹੈ ਨਹੀਂ ਗਾ ਮੇਨ ਕੋਈ ਦੇਖੀ ਜਾਈਏ ਤੇ, ਪਰ ਜੇ ਇਹ ਤਿੰਨ ਚੀਜ਼ਾਂ 'ਚ ਦਿੱਕਤ ਆ ਗਈ ਫਿਰ ਸਫ਼ਰ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ। ਚਲੋ ਹੁਣ ਮੈਂ ਵੀ ਬੈਠਾ, ਮੈਂ ਉਹਦੀ ਵੇਟ ਕਰਦਾ, ਮੈਨੂੰ ਲੱਗਦਾ ਮੈਨੂੰ ਹੱਥ ਹੱਥ ਮਾਰਦਾ, ਜਾਣਾ ਪੈਣਾ ਵਾਪਸ ਉਹਦੇ ਕੋਲ। ਦੇਖਦਾ ਕੀ ਕਹਿੰਦਾ। ਕੀ ਹੋ ਗਿਆ ਹੈ
ਟੁੱਟੀ ਪਈ ਆ ਪੂਰੀ ਅੰਦਰੋਂ। ਆਹ ਦੇਖੋ, ਚੈਨ ਲਾ, ਜਿਹੜਾ ਚੈਨ ਲਾਉਣਾ ਨਾ, ਇਹ ਟੁੱਟਾ ਪਿਆ ਦੇਖੋ ਸਾਰਾ।
ਯਾਰ? ਵਿਸ਼ਾਲ ਦਾ ਜਾਣ ਦਾ ਦਿਲ ਬਹੁਤ ਸੀਗਾ, ਪਰ ਉਹਦੇ ਵਿਚਾਰੇ ਦਾ ਨਾ ਸਾਈਕਲ ਆ ਸਾਰਾ ਖਰਾਬ ਹੋ ਗਿਆ। ਆ ਦੇਖੋ, ਇੱਥੋਂ ਬੈਰਿੰਗ ਖੁੱਲ ਗਿਆ, ਦੇਖੋ, ਆ ਦੇਖੋ। ਉਹਦੇ
ਪਹਿਲਾਂ ਫੱਟੀ ਜਗਾੜ ਲਾਇਆ।
ਕਰਕੇ ਇਹ ਚੱਲਦਾ ਵੀ ਹੈ ਨਹੀਂਗਾ ਸਾਈਕਲ ਜਮੀ, ਮੈਨੂੰ ਲੱਗਦਾ ਚੈਨ ਖੜਦੀ ਵੀ ਹੈ ਨਹੀਂ ਗੇਰਾਂ ਦੀਆਂ ਤੇ। ਉਹਦੇ ਕਰਕੇ ਮੈਨੂੰ ਲੱਗਦਾ ਬਹੁਤ ਦੂਰ ਜਾਣਾ, ਸਫ਼ਰ ਲੰਬਾ ਵਾ, ਮੁੜ ਕੇ ਖੇਹ ਖਰਾਬ ਹੋਵਾਂਗੇ। ਤੇ ਇਹਨੂੰ ਮੈਂ ਇਹੀ ਕਹੂੰਗਾ ਵੀ ਇੱਥੋਂ ਵਿਚਾਰਾ ਇਹ ਮੁੜੂਗਾ। ਵਿਸ਼ਾਲ ਆਪਣਾ ਆਰਾਮ ਨਾਲ ਮੁੜ ਜੀ, ਠੀਕ ਆ, ਹੌਲੀ ਹੌਲੀ, ਚਾਹੇ ਤੁਰ ਕੇ ਚਲੇ ਜਾਈਂ, ਆਪਾਂ ਇਹ ਬਾਹਲੀ ਦੂਰ ਨਹੀਂ ਆਏ ਤੇ 10-12 ਕਿਲੋਮੀਟਰ ਹੀ ਆਏ ਆ। ਤੂੰ ਆਪਣਾ ਆਰਾਮ ਨਾਲ ਚਾਹੇ ਤੂੰ ਚਲਾ ਕੇ ਚਾਹੇ ਹੌਲੀ ਹੌਲੀ ਚਲੇ ਜਾਈਂ, ਕਿਉਂਕਿ ਸਫ਼ਰ ਬਹੁਤ ਲੰਬਾ ਯਾਰ, ਮੁੜ ਕੇ ਤੂੰ ਅੱਗੇ ਅੱਗੇ ਪਰੇਸ਼ਾਨ ਹੋਗਾ, ਕੀ ਫਾਇਦਾ।
ਠੀਕ ਆ, ਕੋਈ ਨਹੀਂ ਬ్రో।
ਠੀਕ ਆ ਬ్రో, ਓਕੇ, ਚੱਲ ਮਿਲਦੇ ਆ।
ਓਕੇ ਬ్రో। ਚੰਗਾ।
ਓਕੇ। ਯਾਰ ਉਹਦਾ ਜਾਣ ਦਾ ਦਿਲ ਵਿਚਾਰੇ ਦਾ ਬਹੁਤ ਸੀਗਾ ਮੇਰੇ ਨਾਲ, ਤੜਕੇ ਦਾ 2-2:30 ਵਜੇ ਦਾ ਉੱਠਿਆ ਹੋਇਆ ਸੀਗਾ ਉਹ। ਅਸੀਂ 4 ਕੁ 4:30 ਤੁਰੇ ਆ ਤੇ ਉਹਦੀ ਚੈਨ ਖਰਾਬ ਹੋ ਗਈ, ਚੈਨ ਖਰਾਬ ਕਰਕੇ ਮੁੜ ਕੇ ਦਿੱਕਤ ਹੋ ਗਈ। ਮੈਨੂੰ ਐ ਸੀਗਾ ਵੀ ਮੁੜ ਕੇ ਆਪਾਂ ਲੰਬੇ ਸਫ਼ਰ ਤੇ ਜਾਣਾ, ਮੁੜ ਕੇ ਅੱਗੇ ਜਾ ਕੇ ਖੇਹ ਖਰਾਬ ਹੋਏ, ਉਹਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਹਜੇ ਤਾਂ ਨੇੜੇ ਆ ਤਾਂ ਬਚਾਅ ਹੋ ਜਾਊਗਾ। ਜੇ ਅੱਗੇ ਜਾ ਕੇ ਫਸ ਗਏ, ਨਾ ਉਹਨੇ ਅੱਗੇ ਜੋਗਾ ਰਹਿਣਾ ਨਾ ਪਿੱਛੇ ਜੋਗਾ ਰਹਿਣਾ। ਉਹਦੇ ਕਰਕੇ ਮੈਂ ਉਹਨੂੰ ਉੱਥੋਂ ਵਾਪਸੀ ਕਰਤਾ ਬਾਈ। ਬਾਕੀ ਮੇਰੀ ਯਾਤਰਾ ਇਹ ਜਾਰੀ ਆ ਤੇ ਮੈਨੂੰ ਵੀ ਥੋੜੀ ਜਿਹੀ ਨਾ ਪਰੇਸ਼ਾਨੀ ਹੁੰਦੀ ਸੀ ਉਹ ਵਿਚਾਰੇ ਕਰਕੇ ਮੈਨੂੰ ਵੀ, ਕਿਉਂਕਿ ਨਾ ਉਹ ਜਿਹਾ ਨਾ ਸਟਾਰਟਅਪ ਨਹੀਂ ਮਿਲ ਰਿਹਾ ਸੀਗਾ ਤੇ ਮੈਨੂੰ ਵੀ ਪਰੇਸ਼ਾਨੀ ਹੁੰਦੀ ਥੋੜੀ ਜਿਹੀ। ਹੁਣ ਮੈਂ ਆਪਣਾ ਸਾਈਕਲ ਥੋੜਾ ਖਿੱਚਿਆ ਆ, ਹੁਣ ਖਿੱਚ ਕੇ ਰੱਖੂ। ਲਓ ਜੀ, ਸੂਰਜ ਦੇਵ ਆਪਣੀ ਡਿਊਟੀ ਕਰਦੇ ਹੋਏ ਹਲਕੀ ਹਲਕੀ ਝਾਕੀ ਮਾਰਦੇ ਹੋਏ ਬੱਦਲਾਂ ਦੇ ਵਿੱਚ ਸਹੀ।
ਬਾਈ ਸਵੇਰ ਦਾ ਸੁਭਾਅ ਦੇਖੋ ਕਿੰਨਾ ਯਾਰ ਇੱਧਰ। ਯਾਰ ਸਾਈਕਲ ਚਲਾਉਂਦਾ ਚਲਾਉਂਦਾ ਵੀ ਸਰੀਰ ਆਕੜ ਗਿਆ ਸੀਗਾ ਤੇ ਹੁਣ ਮੈਂ ਅੱਧਾ ਕੁ ਕਿਲੋਮੀਟਰ ਤੁਰ ਕੇ ਜਾਊਂਗਾ ਤੇ ਨਾਲੇ ਥੋੜ੍ਹਾ ਸਰੀਰ ਸੈੱਟ ਹੋ ਜਾਊਗਾ ਤੇ ਨਾਲ ਥੋੜ੍ਹੀ ਆਰਾਮ ਜਿਹਾ ਮਿਲ ਜਾਊਗਾ। ਇੱਥੋਂ ਆਪਣਾ ਰੂਪਨਗਰ ਨੂੰ ਮੁੜਨ ਦੀ ਤਿਆਰੀ ਹੈ ਬਾਈ। ਜਿਹੜਾ ਆਹ ਰੋਡ ਆ, ਇਹ ਸਿੱਧਾ ਚੰਡੀਗੜ੍ਹ ਹਾਈਵੇ ਆ, ਲੁਧਿਆਣੇ ਤੋਂ ਚੰਡੀਗੜ੍ਹ। ਆਪਾਂ ਅੱਗੇ ਉਹ ਨਹਿਰ ਆਉਂਦੀ ਆ ਉੱਥੋਂ, ਉਹ ਨਹਿਰ ਤੋਂ ਆਪਾਂ ਲੈਫਟ ਹੈਂਡ ਹੋ ਜਾਣਾ ਉਹ ਨਹਿਰ ਤੋਂ ਅੱਗੇ। ਇਹ ਆਪਣੀ ਆ ਗਈ ਆਪਣੀ ਨੀਲੋ ਵਾਲੀ ਨਹਿਰ ਤੇ ਆ ਉੱਤੇ ਫਲਾਈਓਵਰ ਜਾਂਦਾ, ਸਿੱਧਾ ਚੰਡੀਗੜ੍ਹ ਨੂੰ ਜਾਂਦਾ। ਇਹ ਆਉਂਦਾ ਮਗਰੋਂ ਲੁਧਿਆਣੇ ਤੋਂ ਬਾਈ। ਇੱਥੋਂ ਆਪਾਂ ਲੈਫਟ ਹੈਂਡ ਹੋ ਜਾਣਾ ਖੱਬੇ ਨੂੰ ਤੇ ਇੱਥੋਂ ਹੁਣ ਆਪਣੀ ਤਕਰੀਬਨ 40 ਤੋਂ 50 ਕਿਲੋਮੀਟਰ ਸਿੱਧੀ ਵਾਟ ਆ ਤੇ ਇਹ ਰਸਤਾ ਆਪਾਂ ਨੂੰ ਜੋੜਦਾ ਜਾ ਕੇ ਰੂਪਨਗਰ। ਇੱਥੋਂ ਆਪਾਂ ਰੂਪਨਗਰ ਨੂੰ ਜਾਣਾ, ਰੂਪਨਗਰ ਤੋਂ ਫਿਰ ਆਪਾਂ ਅਨੰਦਪੁਰ ਸਾਹਿਬ ਨੂੰ ਜਾਣਾ। ਇਹ ਜਿਹੜਾ ਰੋਡ ਆਉਂਦਾ ਥੱਲੇ ਵਾਲਾ, ਇਹ ਆਉਂਦਾ ਦੋਰਾਹੇ ਤੋਂ ਬਈ, ਦੋਰਾਹਾ ਸਿਟੀ ਤੋਂ। ਹੁਣ ਆਪਾਂ ਇੱਥੋਂ ਖੱਬੇ ਪਾਸੇ ਨੂੰ ਹੋ ਗਏ। ਹੁਣ ਆਪਣਾ ਇੱਥੋਂ ਤਕਰੀਬਨ ਸਿੱਧਾ ਹੀ 40 ਤੋਂ 50 ਕਿਲੋਮੀਟਰ ਦਾ ਸਫ਼ਰ ਹੈਗਾ। ਤੇ ਲੋ ਜੀ, ਆਪਾਂ ਉਰੇ ਹੈਗੇ ਮਾਛੀਵਾੜਾ ਸਾਹਿਬ ਜੀ ਦੇ ਪੁਲ ਤੇ। ਇੱਥੋਂ 6 ਕਿਲੋਮੀਟਰ ਅੱਗੇ ਮਾਛੀਵਾੜਾ ਸਾਹਿਬ ਆ ਤੇ ਇੱਧਰੋਂ 6-10 ਕਿਲੋਮੀਟਰ ਸਮਰਾਲਾ ਸ਼ਹਿਰ ਆ ਜਾਂਦਾ। ਤੇ ਹੁਣ ਥੋੜ੍ਹਾ ਜਿਹਾ ਆਰਾਮ ਲਵਾਂਗੇ ਤੇ 5-7 ਮਿੰਟ ਰੁਕਾਂਗੇ। ਆਪਣੀ ਗੱਡੀ ਖੜ੍ਹੀ ਆ ਤੇ ਫੇਰ ਤੁਰਦੇ। ਥੋੜ੍ਹੀ ਢੂਈ ਵੀ ਆਕੜ ਜਾਂਦੀ ਨਾ ਸਾਈਕਲ ਚਲਾਉਂਦੇ ਚਲਾਉਂਦੇ। ਮੈਂ ਬਈ ਆਪਣੇ ਘਰ ਤੋਂ ਘੱਟੋ ਘੱਟ 35 ਕਿਲੋਮੀਟਰ ਆ ਗਿਆ। ਤਕਰੀਬਨ 4:30 ਵਜੇ ਦੇ ਤੁਰੇ ਹੋਏ ਸੀਗੇ ਤੇ ਹੁਣ 6:50 ਹੋ ਗਏ। ਮੈਂ ਗੂਗਲ ਤੇ ਚੈੱਕ ਕੀਤਾ, ਮੈਂ 20 ਕੁ ਦੀ ਸਪੀਡ ਨਾਲ ਸਾਈਕਲ ਚਲਾਈ ਜਾਂਦਾ ਸੀਗਾ ਤੇ ਫਿਰ ਵੀ ਮੈਨੂੰ ਥੋੜ੍ਹਾ ਜਿਹਾ ਉਹਦੇ ਮੁੰਡੇ ਕਰਕੇ ਪਰੇਸ਼ਾਨੀ ਹੋ ਰਹੀ ਸੀ ਕਿ ਸਾਈਕਲ ਟਾਈਮ ਨਹੀਂ ਕੱਢ ਪਾਇਆ ਉੱਥੇ, ਕਿਉਂਕਿ ਬਾਰ-ਬਾਰ ਰੁਕਣਾ ਪੈ ਰਿਹਾ ਸੀਗਾ। ਤੇ ਹੁਣ ਅਸੀਂ ਰੈਗੂਲਰ ਹੀ ਮੈਂ ਘੱਟੋ ਘੱਟ 25 ਤੋਂ 26 ਕਿਲੋਮੀਟਰ ਸਾਈਕਲ ਚਲਾਦਾ ਰੈਗੂਲਰ, ਮੈਂ ਬਿਨਾਂ ਰੁਕੇ ਚਲਾਇਆ। ਹੁਣ ਮੈਂ ਥੋੜ੍ਹਾ ਸਰੀਰ ਆਕੜ ਗਿਆ, ਇੱਕ ਵਾਰ ਵਿੱਚ ਜੇ ਸਟੇ ਕੀਤੀ ਸੀ, ਥੋੜ੍ਹਾ ਜਿਹਾ ਤੁਰਿਆ ਸੀਗਾ ਤੇ ਹੁਣ ਮੈਂ ਸਿਰਫ ਇੱਕ ਵੀਡੀਓ ਸ਼ੂਟ ਕਰਨ ਲਈ ਥੋੜ੍ਹਾ ਜਿਹਾ ਰੁਕਿਆ ਤੇ ਤਕਰੀਬਨ ਮੈਨੂੰ ਵੀ ਲੱਗ ਰਿਹਾ ਮੈਂ 10, 11, 11:30, 12 ਵਜੇ ਤੱਕ ਪਹੁੰਚ ਜਾਊਂਗਾ ਸ਼੍ਰੀ ਅਨੰਦਪੁਰ ਸਾਹਿਬ। ਬਾਕੀ ਦੇਖੋ ਸਵੇਰ ਦੇ ਨਜ਼ਾਰੇ।
ਲਓ ਜੀ, ਲਗਭਗ ਹੋਰ 10 ਕਿਲੋਮੀਟਰ ਸਾਈਕਲ ਚਲਾ ਕੇ ਆਪਾਂ ਪਹੁੰਚ ਗਏ ਪੁਆਧ ਦੇ ਪੁਲ ਤੇ। ਆਹ ਰਸਤਾ ਜਾਂਦਾ ਆਪਣਾ ਚਰਨ ਕੰਵਲ ਸਾਹਿਬ, ਮਾਛੀਵਾੜਾ ਸਾਹਿਬ ਨੂੰ, ਤੇ ਆਹ ਜਾਂਦਾ ਹੇੜੀਆਂ ਨੂੰ। ਕਿਉਂਕਿ ਰੈਗੂਲਰ ਸਾਈਕਲ ਚਲਾ ਕੇ ਵੀ ਨਹੀਂ ਪਹੁੰਚਿਆ ਜਾ ਸਕਦਾ, ਤੇ ਮੈਨੂੰ ਐ ਵਿੱਚ 5-7 ਮਿੰਟ ਦੀ ਬ੍ਰੇਕ ਲੈ ਕੇ ਆਪਣਾ ਸਰੀਰ ਸੈੱਟ ਕਰਕੇ ਫਿਰ ਅੱਗੇ ਵਧਿਆ ਜਾਵੇ। ਪਰ ਇਹਨਾਂ ਪਿੰਡਾਂ ਦੀ ਅਲੱਗ ਹੀ ਖੂਬਸੂਰਤੀ ਆ ਬਾਈ। ਹਰੇ ਭਰੇ ਪਿੰਡ ਨੇ, ਸ਼ਹਿਰਾਂ ਤੋਂ ਕੋਸਾਂ ਦੂਰ, ਸ਼ਹਿਰਾਂ ਤੋਂ ਬਹੁਤ ਦੂਰ, ਸਕੂਨ ਭਰੀ ਜ਼ਿੰਦਗੀ ਇੱਥੇ। ਤੇ ਆਹ ਨਹਿਰ ਦੇਖ ਲਓ, ਘੱਟੋ ਘੱਟ ਨਹੀਂ ਤਾਂ ਘੱਟੋ ਘੱਟ ਨਹੀਂ ਤਾਂ ਆਪਣੀ 90-100 ਫੁੱਟ ਚੌੜੀ ਨਹਿਰ ਹੈ ਇਹ। ਇਹ ਆਪਣੀ ਦੋਰਾਹੇ ਵਾਲੀ ਨਹਿਰ ਆ ਬਈ, ਜਿਹੜੀ ਸਿੱਧੀ ਆ ਕੇ ਦੋਰਾਹੇ ਨਿਕਲਦੀ ਆ। ਇੱਥੋਂ ਅੱਗੇ 15 ਕਿਲੋਮੀਟਰ ਚਮਕੌਰ ਸਾਹਿਬ ਰਹਿ ਗਿਆ ਬਈ। ਉਹ ਖੜ੍ਹੀ ਆ ਆਪਣੀ ਗੱਡੀ। ਬਾਬਾ ਮਿਹਰ ਕਰੇ, ਬਸ ਤੋਰੀ ਰੱਖੇ, ਥਕਾਵਟ ਨਾ ਹੋਵੇ, ਟਾਈਮ ਨਾਲ ਹੀ ਪਹੁੰਚ ਜਾਵਾਂਗੇ। ਇੱਕ ਹੋਰ ਰੱਬ ਦਾ ਬਣਾਇਆ ਜੀ ਭੂਰੂ। ਆਏ ਭੂਰੂ, ਕਿਵੇਂ ਆ? ਤੇ ਭੂਰੂ ਭੱਜਿਆ ਭੱਜਿਆ ਆਇਆ ਮੈਨੂੰ ਦੇਖ ਕੇ ਉੱਥੋਂ ਇੱਧਰ ਨੂੰ, ਵੀ ਕੁਛ ਖਾਣ ਨੂੰ ਪਊਗਾ। ਬਟ ਮੈਂ ਯਾਰ ਕੁਛ ਲੈ ਕੇ ਨਹੀਂ ਆਇਆ ਖਾਣ ਨੂੰ। ਮੈਨੂੰ ਐ ਸੀਗਾ ਚੱਲ ਰਸਤੇ 'ਚ ਕਿਤੇ ਰੁਕ ਕੇ ਖਾ ਲਵਾਂਗੇ, ਜੇ ਹੁੰਦੇ ਬਿਸਕੁਟ ਬੁਸਕੁਟ ਆਪਾਂ ਇਹਨੂੰ ਪਾ ਦਿੰਦੇ। ਬਹੁਤ ਵਫਾਦਾਰ ਜਾਨਵਰ ਹੈ ਵੀ, ਇਨਸਾਨਾਂ ਨਾਲੋਂ ਬਹੁਤ ਵਧੀਆ। ਇਨਸਾਨਾਂ ਦਾ ਜਿੰਨਾ ਮਰਜ਼ੀ ਕਰ ਲਓ ਬਾਈ, ਇੱਕ ਵਾਰ ਮਾੜੀ ਕੋਈ ਗਲਤੀ ਹੋਵੇ ਜਾਂ ਮਾੜਾ ਜਿਹਾ ਕੋਈ ਜਵਾਬ ਦਿੱਤਾ ਜਾਵੇ, ਜਦੀ ਭੁੱਲ ਜਾਂਦੇ ਆ। ਇਹਨਾਂ ਨੂੰ ਇੱਕ ਵਾਰ ਖਵਾ ਦਿਓ, ਸਾਰੀ ਜ਼ਿੰਦਗੀ ਯਾਦ ਰੱਖਦੇ ਨੇ ਇਹ। ਖੂਬਸੂਰਤੀ ਦੇਖੋ ਬਾਈ ਕਿੰਨੀ ਸੋਹਣੀ ਹੋ ਰਹੀ ਯਾਰ, ਬਾਕੀ ਗੱਲਾਂ ਦੀਆਂ ਗੱਲਾਂ। ਚੰਗਾ ਵੀ ਭੂਰੂ, ਬਾਏ, ਮਿਲਦੇ ਆ। ਲੋ ਜੀ, ਹੁਣ ਆਪਾਂ ਇੱਥੋਂ ਸਾਈਕਲ ਚੱਕ ਕੇ ਆਪਣਾ ਤੁਰਾਂਗੇ। ਇੱਥੋਂ ਚਮਕੌਰ ਸਾਹਿਬ ਦੀ ਦੂਰੀ 15 ਕਿਲੋਮੀਟਰ ਆ ਪੂਰੀ, ਤੇ 15 ਕਿਲੋਮੀਟਰ ਆਪਾਂ ਹੁਣ ਬਿਨਾਂ ਰੁਕੇ ਜਾਵਾਂਗੇ। ਸਿੱਧੀ ਸਟੇ ਹੁਣ ਚਮਕੌਰ ਸਾਹਿਬ ਜਾ ਕੇ ਕਰਾਂਗੇ, ਕਿਉਂਕਿ ਲਗਾਤਾਰ ਵੀ ਰੁਕ ਰੁਕ ਕੇ ਜੇ ਚੱਲੀ ਗਿਆ ਫਿਰ ਟਾਈਮ ਨਾਲ ਪਹੁੰਚਿਆ ਨਹੀਂ ਜਾਣਾ ਤੇ ਮੈਨੂੰ ਵਾਪਸੀ ਵੀ ਕਰਨੀ ਪੈਣੀ, ਅੱਜ ਹੀ ਮੁੜਨਾ ਪੈਣਾ। ਕਿਉਂਕਿ ਜੇ ਸਟੇ ਕਰ ਲਈ ਤਾਂ ਮੈਂ ਕੱਪੜੇ ਕੁੱਪੜੇ ਆਪਣੇ ਵਾਲੇ ਨਾਲ ਨਹੀਂ ਲੈ ਕੇ ਆਇਆ। ਮੈਨੂੰ ਐ ਵੀ ਅੱਜ ਇੱਕ ਦਿਨ ਦਾ ਸਫ਼ਰ ਕਰਾਂ। ਮੇਰੇ ਨਾਲ ਮੁੰਡਾ ਸੀਗਾ, ਮੈਂ ਚਲੋ ਔਖੇ ਸੌਖੇ ਕਰ ਲਾਂਗੇ ਸਫ਼ਰ, ਇੱਕ ਦੂਜੇ ਦਾ ਸਾਥ ਹੋ ਜਾਂਦਾ। ਬਟ ਉਹ ਵਿਚਾਰੇ ਦਾ ਨਾ, ਉਹ ਵਿਚਾਰੇ ਦਾ ਸਾਈਕਲ ਖਰਾਬ ਹੋ ਗਿਆ। ਸਾਈਕਲ ਖਰਾਬ ਹੋਣ ਕਰਕੇ ਮੈਨੂੰ ਫਿਰ ਇਕੱਲੇ ਨੂੰ ਉਹਨੂੰ ਮੁੜਨਾ ਪੈ ਗਿਆ, ਫਿਰ ਮੈਂ ਇਕੱਲੇ ਹੀ ਅੱਗੇ ਨੂੰ ਆਇਆ। ਚਲੋ ਦੇਖਦੇ ਅੱਗੇ।
ਅੱਧਾ ਕੁ ਘੰਟਾ ਪਹਿਲਾਂ ਨਾ ਸੂਰਜ ਨਿਕਲਿਆ ਸੀਗਾ ਤੇ ਗਰਮੀ ਮਹਿਸੂਸ ਹੋਣ ਲੱਗ ਗਈ ਸੀਗੀ। ਮੈਂ ਕਿਹਾ ਲੈ ਵੀ ਹੁਣ ਸਫ਼ਰ ਕਰਨਾ ਬਹੁਤ ਮੁਸ਼ਕਲ ਹੋ ਜਾਣਾ, ਕਿਉਂਕਿ ਗਰਮੀ ਬਹੁਤ ਪੈ ਰਹੀ ਹੈ ਨਾ। ਤੇ ਬਾਬੇ ਨੇ ਇਹੋ ਜਿਹਾ ਸਬੱਬ ਬਣਾਤਾ, ਇਹੋ ਜਿਹਾ ਕਿਰਪਾ ਕੀਤੀ, ਬੱਦਲ ਆ ਗਏ। ਥੋੜ੍ਹਾ ਮੌਸਮ ਹੁਣ ਠੰਡਾ ਜਿਹਾ ਹੈਗਾ, ਗਰਮੀ ਨਹੀਂ ਲੱਗ ਰਹੀ ਬਾਹਲੀ, ਨਾ ਥਕਾਵਟ ਹੁੰਦੀ ਆ, ਕਿਉਂਕਿ ਧੁੱਪ ਨਾਲ ਬੋਡੀ ਡੀਹਾਈਡਰੇਟ ਹੋ ਜਾਂਦੀ ਆ, ਉਹਦੇ ਕਰਕੇ ਸਾਈਕਲ ਚਲਾਉਣ 'ਚ ਬਹੁਤ ਦਿੱਕਤ ਹੋ ਰਹੀ ਸੀਗੀ। ਪਰ ਹੁਣ 15 ਕੁ ਮਿੰਟ ਦਾ ਬੱਦਲ ਹੋਇਆ ਹੈ ਸਾਹਮਣੇ, ਤੇ ਜਿਹਦੇ ਨਾਲ ਸਾਈਕਲ ਸਹੀ ਚੱਲ ਰਿਹਾ ਮੈਥੋਂ। ਤੇ ਬਾਈ ਜਿਹੜਾ ਆਹ ਰੋਡ ਆ ਨਾ ਆਪਣਾ ਰੂਪਨਗਰ ਤੋਂ ਲੈ ਕੇ ਦੋਰਾਹੇ ਵਾਲਾ, ਇਹ ਥੋੜ੍ਹਾ ਜਿਹਾ ਟਿੱਬਿਆਂ ਵਾਲਾ ਰੋਡ ਆ, ਮਤਲਬ ਉੱਚਾ ਨੀਵਾਂ ਜਿਹਾ ਰੋਡ ਆ। ਤੇ ਇੱਥੇ ਵੀ ਨਾ ਥੋੜ੍ਹੀ ਵੱਧ ਦਿੱਕਤ ਹੋ ਰਹੀ ਹੈ ਸਾਈਕਲ ਚਲਾਉਣ 'ਚ, ਕਿਉਂਕਿ ਉੱਚਾ ਨੀਵਾਂ ਉੱਚਾ ਨੀਵਾਂ ਆ ਰਿਹਾ, ਜ਼ੋਰ ਲੱਗਦਾ ਸਾਈਕਲ ਦਾ। ਉਹ ਸਾਹਮਣੇ ਟਰੱਕ ਆਉਂਦਾ, ਉੱਥੇ ਨਾ ਥੋੜ੍ਹਾ ਜਿਹਾ ਉੱਚਾ ਵਾ, ਇੱਧਰੋਂ ਮੈਂ ਜਾ ਰਿਹਾ। ਹੁਣ ਇੱਥੋਂ ਸਾਈਕਲ ਪੂਰਾ ਜ਼ੋਰ ਮੰਨ ਰਿਹਾ। ਚਲੋ ਬਾਕੀ ਦੇਖਦੇ ਆ। ਚਮਕੌਰ ਸਾਹਿਬ ਵੀ ਬੜਾ ਦੂਰ ਨਹੀਂ ਹੈਗਾ, 7 ਤੋਂ 8 ਕੁ ਕਿਲੋਮੀਟਰ ਰਹਿ ਗਿਆ। ਹੁਣ ਰੈਗੂਲਰ ਹੀ ਚਲਾਉਣਾ ਮੈਂ, ਚਮਕੌਰ ਸਾਹਿਬ ਜਾ ਕੇ ਹੀ ਰੁਕੂੰਗਾ। ਲਓ ਵੀ ਦੋਸਤੋ, ਆਪਾਂ ਪਹੁੰਚ ਗਏ ਸ਼੍ਰੀ ਚਮਕੌਰ ਸਾਹਿਬ, ਜਿੱਥੇ ਆਪਣੇ ਸਿੰਘਾਂ ਦੀ, ਗੁਰੂਆਂ ਦੀ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਸੀਗੀ। ਇਹ ਆ ਉਹ ਚਮਕੌਰ ਦੀ ਗੜ੍ਹੀ, ਆਹ ਗੇਟ ਆ ਵੀ ਚਮਕੌਰ ਦੀ ਗੜ੍ਹੀ ਦਾ। ਤੇ ਮੇਰੇ ਕੋਲ ਯਾਰ ਪਾਣੀ ਮੁੱਕ ਗਿਆ ਸੀ, ਹੁਣ ਮੈਂ ਨਲਕਾ ਲੱਗਿਆ ਦਾ ਪਾਣੀ ਲੈ ਕੇ ਜਾਂਦਾ। ਤੇ ਇੱਥੋਂ ਰੂਪਨਗਰ ਰਹਿ ਗਿਆ 15 ਕਿਲੋਮੀਟਰ, ਰੋਪੜ। ਬਾਈ ਇੱਕ ਹੋਰ ਆ, ਆਹ ਚਮਕੌਰ ਸਾਹਿਬ ਤੋਂ ਕਿਲੋਮੀਟਰ ਕੁ ਅੱਗੇ ਆ ਕੇ ਨਾ, ਉਹ ਮਗਰ ਚਮਕੌਰ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਦਿਖਦਾ, ਦੇਖੋ ਬਾਈ, ਦਿਖਦਾ ਹੋਣਾ ਤੁਹਾਨੂੰ। ਤੇ ਉਦੋਂ ਅੱਗੇ ਨਾ ਇੱਕ ਆਹ ਬਣਾਇਆ ਆ, ਆਪਣੇ ਦਾਸਤਾਨ-ਏ-ਸ਼ਹਾਦਤ ਬਣਾਈ ਹੋਈ ਆ, ਬਹੁਤ ਸੋਹਣੀ ਚੀਜ਼ ਬਣਾਈ ਹੋਈ ਆ ਬਾਈ, ਇਹ ਦੇਖਣ ਵਾਲੀ ਚੀਜ਼ ਆ। ਇੱਥੇ ਮੈਨੂੰ ਲੱਗਦਾ ਐਂਟਰੀ ਤਾਂ ਆਲਮੋਸਟ ਫ੍ਰੀ ਓ ਆ। ਤੁਸੀਂ ਆਓ ਇੱਥੇ ਵਿਜ਼ਿਟ ਕਰੋ, ਬਹੁਤ ਸੋਹਣੀ ਬਣਾਇਆ ਦੇਖਣ ਨੂੰ। ਮੈਂ ਅੱਗੇ ਇੱਕ ਵਾਰ ਆ ਕੇ ਗਿਆ ਸੀਗਾ, ਬਹੁਤ ਸੋਹਣੀ ਬਣਾਈ ਹੋਈ ਆ। ਆਹ ਦੇਖੋ ਵੀ ਕਿੰਨਾ ਸੋਹਣਾ ਬਣਾਇਆ ਆ, ਪੁਰਾਣੇ ਟਾਈਪ ਦਾ ਦਰਵਾਜ਼ਾ ਬਣਾਇਆ, ਬਹੁਤ ਸੋਹਣਾ ਕਿਲੇ ਟਾਈਪ। ਤੇ ਆਓ ਇੱਥੇ ਘੁੰਮ ਕੇ ਜਾਓ। ਮੈਨੂੰ ਲੱਗਦਾ ਐਂਟਰੈਂਸ ਥੋੜ੍ਹੀ ਲੇਟ ਖੁੱਲ੍ਹਦੀ ਆ, 9 ਵਜੇ ਤੋਂ ਸਟਾਰਟ ਹੈ, ਟਾਈਮ ਪਿਆ ਘੰਟਾ ਕੁ ਪਿਆ। ਤੇ ਇਹ ਘੰਟਾ ਕੁ ਪਿਆ ਇਹਨੂੰ ਖੁੱਲ੍ਹਣ ਨੂੰ। ਆ ਕੇ ਇੱਥੇ ਘੁੰਮੋ, ਬਹੁਤ ਵਧੀਆ ਦਿਖਾਇਆ ਆ ਪੁਰਾਣੇ ਟਾਈਪ ਦਾ।
ਲੋ ਜੀ, ਆਪਾਂ ਰੋਪੜ ਤੋਂ 7 ਕਿਲੋਮੀਟਰ ਮਗਰ ਰੁਕ ਗਏ। ਇੱਥੇ ਥੋੜ੍ਹੀ ਬੂੰਦਾਬਾਂਦੀ ਹੋਣ ਲੱਗ ਗਈ। ਮੈਨੂੰ ਐ ਕਿ ਕੋਈ ਨਾ ਜਗ੍ਹਾ ਮਿਲੀ ਖੜ੍ਹਨ ਨੂੰ, ਫਿਰ ਦਿੱਕਤ ਹੋ ਜਾਣੀ ਆ। ਇੱਥੇ ਖੜ੍ਹਨ ਨੂੰ ਤਾਂ ਬਹੁਤ ਵਧੀਆ ਜਗ੍ਹਾ ਬਣੀ ਆ। ਆ ਬਣੇ ਨੇ, ਸ਼ੈੱਡ ਸ਼ੁੱਡ ਪਾਏ ਨੇ, ਮੈਨੂੰ ਲੱਗਦਾ ਉਹ ਲਾਉਂਦੇ ਹੋਣੇ ਆ ਉਰੇ। ਲੰਗਰ ਹਾਲ ਹੋਊਗਾ ਜਦੋਂ ਆਪਣੇ ਚਾਲੇ ਹੁੰਦੇ ਨੇ। ਤੇ ਥੋੜ੍ਹੀ ਬਰਸਾਤ ਹੋਣ ਲੱਗੀ, ਥੋੜ੍ਹਾ ਰੁਕ ਕੇ ਚੱਲਦੇ ਆ। ਬਾਕੀ ਮੌਸਮ ਪੂਰਾ ਘੈਂਟ ਆ, ਕੋਈ ਗਰਮੀ ਵਾਲਾ ਇਹੋ ਜਿਹਾ ਸੀਨ ਹੈ ਨਹੀਂਗਾ, ਪੂਰਾ ਇੱਕ ਨੰਬਰ ਆ। ਲੋ ਜੀ, 10 ਕੁ ਮਿੰਟ ਮੀਂਹ ਪਿਆ ਵਾ, ਹਲਕਾ ਹਲਕਾ ਬੂੰਦਾਬਾਂਦੀ ਅਜੇ ਵੀ ਹੋ ਰਹੀ ਆ, ਪਰ ਆਪਾਂ ਨਿਕਲ ਗਏ ਮੀਂਹ 'ਚ ਹੀ, ਕਿਉਂਕਿ ਜੇ ਬਾਹਲਾ ਟਾਈਮ ਕਿਤੇ ਰੁਕਣ ਲੱਗ ਗਏ ਫਿਰ ਮੰਜ਼ਿਲ ਤੇ ਥੋੜ੍ਹਾ ਲੇਟ ਹੋ ਜਾਵਾਂਗੇ, ਤਾਂ ਕਰਕੇ ਫਿਰ ਮੈਂ ਨਿਕਲ ਗਿਆ ਬਈ ਉੱਥੋਂ। ਹਲਕੀ ਹਲਕੀ ਬੂੰਦਾਬਾਂਦੀ ਹੁੰਦੀ ਆ, ਪਰ ਉਹ 'ਚ ਮਜ਼ਾ ਵੀ ਆਉਂਦਾ। ਹਾਂਜੀ ਦੋਸਤੋ, ਮੈਂ ਰੋਪੜ ਪਾਰ ਕਰਕੇ 10 ਕਿਲੋਮੀਟਰ ਅੱਗੇ ਆ ਗਿਆ। ਮੈਂ ਰੈਗੂਲਰ ਹੀ ਨਾ ਸਾਈਕਲ ਚਲਾਈ ਜਾਂਦਾ, ਮੈਂ ਰੁਕਿਆ ਨਹੀਂ ਹੈਗਾ। ਘੱਟੋ ਘੱਟ ਨਹੀਂ ਮੈਨੂੰ 25-30 ਕਿਲੋਮੀਟਰ ਹੋ ਗਏ ਰੈਗੂਲਰ ਸਾਈਕਲ ਚਲਾਉਂਦੇ ਨੂੰ। ਮੈਂ ਚਮਕੌਰ ਸਾਹਿਬ ਤੋਂ ਤੁਰਿਆ ਸੀਗਾ, ਰਸਤੇ ਇੱਕ ਬਾਰਿਸ਼ ਹੋਣ ਕਰਕੇ ਮੈਨੂੰ ਥੋੜ੍ਹਾ ਰੁਕਣਾ ਪੈ ਗਿਆ, ਬਟ ਮੈਂ ਉੱਥੇ ਜਿੱਦਾਂ ਰੈਗੂਲਰ ਹੀ ਚੱਲ ਰਿਹਾ। ਆਹ ਵੀ ਪਿੱਛੇ ਪੁਲ ਦਿਖ ਰਿਹਾ ਤੁਹਾਨੂੰ, ਉਹ ਪੁਲ ਕਰਕੇ ਤੁਰਨਾ ਪੈ ਰਿਹਾ ਵਾ ਮੈਨੂੰ, ਕਿਉਂਕਿ ਜਦ ਪੁਲ ਚੜ੍ਹਦਾ ਬੰਦਾ ਉਦੋਂ ਜ਼ੋਰ ਲੱਗਦਾ ਵੱਧ, ਉਦੋਂ ਫਿਰ ਮੈਂ ਤੁਰ ਕੇ ਆਉਂਦਾ, ਜਦੋਂ ਪੁਲ ਉਤਰਦਾ ਫਿਰ ਮੈਂ ਸਾਈਕਲ ਤੇ ਆਉਂਦਾ। ਉਹਦੇ ਨਾਲ ਹੀ ਇੱਕ ਫਰੰਟ ਤੇ ਇੱਕ ਹੋਰ ਪੁਲ ਚੜ੍ਹਦਾ, ਇਹਦੇ ਕਰਕੇ ਵੀ ਮੈਨੂੰ ਥੋੜ੍ਹਾ ਜਿਹਾ ਤੁਰ ਕੇ ਜਾਣਾ ਪੈਣਾ ਉਹ ਪੁਲ ਦੇ ਐਂਡ ਤੱਕ। ਜਦੋਂ ਉਤਰਾਈ ਆ ਗਈ ਉਦੋਂ ਸਾਈਕਲ ਦੇ ਉੱਤੇ ਬਹਿ ਕੇ ਫਿਰ ਆਰਾਮ ਨਾਲ ਜਾਵਾਂਗੇ। ਇੱਕ ਆਹ ਪੁਲ ਰਹਿ ਗਿਆ, ਇੱਕ ਹੋਰ ਪੁਲ ਹੈ ਦੋ ਅੱਗੇ ਰਸਤੇ 'ਚ, ਦੋ ਪੁਲ ਨੇ ਬਸ, ਫੇਰ ਸੌਖਾ ਉਹਦੇ ਬਾਅਦ 'ਚੋਂ। ਇੱਥੋਂ ਅਨੰਦਪੁਰ ਸਾਹਿਬ ਦੀ ਦੂਰੀ ਮੈਨੂੰ ਲੱਗਦਾ ਰਹਿ ਗਈ ਹੋਣੀ ਹੈ 25-30 ਕਿਲੋਮੀਟਰ ਰਹਿ ਗਈ ਹੋਣੀ ਹੈ ਵੱਧ ਤੋਂ ਵੱਧ। ਤੇ ਮੈਨੂੰ ਘੱਟੋ ਘੱਟ 1.5-2 ਘੰਟੇ ਹੋ ਗਏ ਸਾਈਕਲ ਚਲਾਉਂਦੇ ਨੂੰ। ਆਹ ਆਪਣੀ ਗੱਡੀ। ਇੱਕ ਹੋਰ ਯਾਰ, ਅੱਜ ਰੱਬ ਬਹੁਤ ਮਿਹਰਬਾਨ ਹੋਇਆ ਹੈ ਮੇਰੇ ਤੇ। ਅੱਜ ਬਿਲਕੁਲ ਧੁੱਪ ਨਹੀਂ, ਮੌਸਮ ਇੰਨਾ ਠੰਡਾ ਹੋਇਆ ਪਿਆ, ਬੱਦਲ ਹੀ ਬੱਦਲ ਆ, ਹਵਾ ਚੱਲਦੀ ਹੈ ਠੰਡੀ ਠੰਡੀ ਤੇ ਆਨੰਦ ਆ ਰਿਹਾ ਸਫ਼ਰ ਕਰਨ ਦਾ। ਜਿਵੇਂ ਕਿ ਮੈਨੂੰ ਲੱਗਿਆ ਸੀ ਵੀ ਇੰਨੇ ਕਿਲੋਮੀਟਰ ਚਲਾ ਕੇ ਥਕਾਵਟ ਹੋ ਜੂ, ਪਰ ਥਕਾਵਟ ਨਹੀਂ ਮੈਨੂੰ ਜਮਾਂ ਹੀ ਹੋਈ ਬਈ, ਵਧੀਆ ਚੱਲ ਰਿਹਾ। ਆਹ ਦੇਖੋ ਕਿੰਨਾ ਸੋਹਣਾ ਵਿਊ ਆ ਬਈ। ਬੜੀ ਬਈ ਭਾਗਾਂ ਵਾਲੀ ਧਰਤੀ ਆ ਬਈ ਇਹ। ਇੰਨਾ ਸੋਹਣੇ ਸੋਹਣੇ ਏਰੀਆ, ਇੰਨਾ ਹਰਿਆਲੀ, ਇੰਨੇ ਘੈਂਟ ਮੌਸਮ ਰਹਿੰਦਾ ਇੱਥੇ ਹਰ ਪਲ। ਤੇ ਬਹੁਤ ਭਾਗਾਂ ਵਾਲੀ ਧਰਤੀ ਆ, ਕਿਉਂਕਿ ਭਾਗਾਂ ਵਾਲੀ ਤਾਂ ਬਾਈ ਆਪੇ ਹੀ ਹੋਣੀ ਆ ਜਦੋਂ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਜੀਵਨ ਬਤੀਤ ਉਰੇ ਹੋਇਆ ਬਾਈ। ਉਹ ਧਰਤੀ ਨੂੰ ਤਾਂ ਆਪੀ ਚਾਰ ਚੰਨ ਲੱਗਣੇ ਨੇ ਯਾਰ। ਆ ਗੱਡੀ ਜਾਂਦੀ ਆਪਣੀ ਤੁਰੀ। ਬਹੁਤ ਸੋਹਣਾ ਏਰੀਆ ਯਾਰ, ਇਹ ਏਰੀਆ ਚ ਆ ਕੇ ਤਾਂ ਨਾ ਇੰਨੀ ਰੂਹ ਖੁਸ਼ ਹੁੰਦੀ ਆ। ਤੁਹਾਨੂੰ ਸ਼ਾਇਦ ਦਿਖ ਰਹੇ ਹੋਣੇ ਮਿੱਠੇ ਮਿੱਠੇ ਪਹਾੜ ਦਿਖ ਰਹੇ ਨੇ ਬਈ, ਹਲਕੇ ਹਲਕੇ। ਜ਼ੂਮ ਕਰਾਂ, ਆ ਦੇਖੋ ਪਹਾੜ ਦੇ ਨੇ ਹਲਕੇ ਹਲਕੇ।
ਬਹੁਤ ਸੋਹਣਾ ਏਰੀਆ ਯਾਰ ਇਹ। ਸਾਰੇ ਪਾਸੇ ਹਰਿਆਲੀ ਹਰਿਆਲੀ ਆ, ਕਿਤੇ ਵੀ ਕੋਈ ਇੰਡਸਟਰੀ ਨਹੀਂ ਹੈਗੀ। ਇੱਕ ਉਹ ਭੱਠੇ ਜਿਹੇ ਨੇ, ਉਹ ਵੀ ਪਤਾ ਨਹੀਂ ਕਿਹੜੀ ਚੀਜ਼ ਦੇ ਭੱਠੇ ਨੇ, ਮੈਨੂੰ ਲੱਗਦਾ ਥਰਮਲ ਪਲਾਂਟ ਨੇ ਉਹ ਸ਼ਾਇਦ। ਬਾਕੀ ਦੇਖੋ ਏਰੀਆ ਕਿੰਨਾ ਘੈਂਟ ਆ ਯਾਰ ਬਾਬੇ, ਰੂਹ ਖੁਸ਼ ਹੁੰਦੀ ਇੱਧਰ ਆ ਕੇ। ਲੈ ਵੀ ਆਪਾਂ ਰੁਕ ਗਏ ਭੂਰੇ ਦੇ ਢਾਬੇ ਤੇ। ਲਗਾਤਾਰ 30 ਕਿਲੋਮੀਟਰ ਸਾਈਕਲ ਚਲਾਉਣ ਦੇ ਬਾਅਦ ਹੁਣ ਮਸਾਂ ਇੱਥੇ ਸਟੇ ਕੀਤੀ ਹੈ। ਹੁਣ ਖਾਵਾਂਗੇ ਪੀਵਾਂਗੇ, ਕਿਉਂਕਿ ਮੈਂ ਸਵੇਰ ਦਾ 4:30 ਵਜੇ ਦਾ ਤੁਰਿਆ, ਕੁਛ ਵੀ ਨਹੀਂ ਖਾਧਾ ਸੀਗਾ। ਤੇ ਹੁਣ ਭੁੱਖ ਵੀ ਲੱਗੀ ਸੀ, ਸਰੀਰ 'ਚ ਐਨਰਜੀ ਵੀ ਖਤਮ ਹੋ ਰਹੀ ਸੀਗੀ। ਤੇ ਫਿਰ ਮੇਰਾ ਦਿਲ ਕੀਤਾ ਮੈਂ ਚੱਲ ਰੁਕ ਕੇ ਖਾਂਦੇ ਹਾਂ। ਬਾਈ ਆਹ ਢਾਬਾ ਤੁਸੀਂ ਮੰਨੋਗੇ ਬਹੁਤ ਸੋਹਣਾ ਬਣਾਇਆ ਬੰਦਾ। ਤੁਹਾਨੂੰ ਮੈਂ ਇੱਥੋਂ ਪਰੌਂਠਾ ਖਾ ਕੇ ਬਾਹਰੋਂ ਦਿਖਾਉਣਾ ਤੁਹਾਨੂੰ, ਬਾਹਰੋਂ ਵੀ ਬੜਾ ਜ਼ਬਰਦਸਤ ਆ। ਦੇਖੋ ਕਿੰਨਾ ਸੋਹਣਾ। ਬਈ ਬ੍ਰੇਕਫਾਸਟ ਖਾ ਕੇ ਨਿਕਲਿਆ, ਜਿੰਨਾ ਸੋਹਣੀ ਲੋਕੇਸ਼ਨ ਆ ਨਾ, ਉਨਾ ਹੀ ਸੋਹਣਾ ਢਾਬਾ ਬਈ। ਖਾਣ ਪੀਣ ਨੂੰ ਵੀ ਇੱਕ ਨੰਬਰ ਆ। ਬਾਈ ਨੇ ਦੇਖ ਪੂਰੀਆਂ ਰੀਝਾਂ ਲਾਈਆਂ ਪਈਆਂ ਨੇ ਢਾਬੇ ਤੇ। ਆ ਟੈਂਕ ਖੜਾਇਆ ਤੇ ਟੈਂਕ ਨਹੀਂ, ਕੀ ਕਹਿੰਦੇ ਹੁੰਦੇ ਉਹਨੂੰ, ਯੋਂਗਾ ਯੋਂਗਾ ਉਹ ਖੜਾਇਆ ਆ। ਇੱਕ ਬਾਈ ਨੇ ਹੋਰ ਸਿਰਾ ਲਾਇਆ ਉੱਤੇ, ਦੇਖੋ ਬਾਕਸ ਵੈਗਨ ਵਾਲੇ ਦੀ ਗੱਡੀ ਖੜਾਈ ਹੋਈ ਆ। ਬਾਈ ਨੇ ਰੂਹ ਖੁਸ਼ ਕੀਤੀ ਹੋਈ ਆ, ਰੂਹ ਲਾਈ ਪਈ ਆ ਪੂਰੇ ਢਾਬੇ ਤੇ। ਟਾਈਮ ਹੁਣ ਵੀਰੇ ਪੂਰੇ ਵੱਜ ਗਏ 11। ਇੱਥੋਂ ਹੁਣ ਆਪਾਂ ਨਿਕਲਣ ਲੱਗੇ ਆ। ਇੱਥੋਂ ਨਿਕਲਾਂਗੇ ਹੁਣ ਸਿੱਧਾ ਅਨੰਦਪੁਰ ਸਾਹਿਬ ਜਾ ਕੇ, ਥੋੜਾ ਮਗਰ ਕੀਰਤਪੁਰ ਸਾਹਿਬ ਜਾ ਕੇ ਰੁਕਾਂਗੇ। ਚਲੋ ਮਿਲਦੇ ਆ। ਬੱਦਲ ਯਾਰ ਪੂਰਾ ਘੁਲਿਆ ਪਿਆ ਉਰੇ, ਹਲਕੀ ਹਲਕੀ ਫੇਰ ਬੂੰਦਾਬਾਂਦੀ ਹੋਣ ਲੱਗੀ ਹੋਈ ਉੱਤੇ। ਤੇ ਮੈਨੂੰ ਜਿੱਦਾਂ ਤੱਕ ਆਈਡੀਆ ਅੱਗੇ ਮੀਂਹ ਵੀ ਪੈਂਦਾ ਹੋਣਾ ਬਈ, ਅੱਗੇ ਪੂਰੀਆਂ ਕਾਲੀਆਂ ਘਟਾਵਾਂ ਜਿਹੀਆਂ ਛਾਈਆਂ ਪਈਆਂ ਨੇ। ਹੁਣ ਮੈਂ ਰੋਟੀ ਖਾਧੀ ਹੈ, ਮੈਂ ਚੱਲ 5-7 ਮਿੰਟ ਤੁਰਦੇ ਆ, ਫਿਰ ਸਾਈਕਲ ਚਲਾਵਾਂਗੇ, ਫਿਰ ਜ਼ੋਰ ਵੱਧ ਲੱਗੂਗਾ, ਨਹੀਂ ਕੰਮ ਖਰਾਬ ਹੋ ਜਾਊਗਾ। ਤੁਰੇ ਤੁਰੇ ਜਾਂਦੇ ਆ ਬਾਈ। ਲੋ ਵੀ ਆਪਾਂ ਭੂਰੇ ਦੇ ਢਾਬੇ ਤੋਂ ਤੁਰੇ ਸੀਗੇ 11:30 ਵਜੇ, 11 ਕੁ ਵਜੇ। ਹੁਣ ਆਪਾਂ ਪੂਰਾ ਰਾਈਡ ਕੀਰਤਪੁਰ ਸਾਹਿਬ ਪਹੁੰਚ ਗਏ। ਪਾਣੀ ਦੀ ਰਫ਼ਤਾਰ ਚੈੱਕ ਕਰੋ ਬਾਈ, ਦੇਖੋ ਪਾਣੀ ਦੀ ਰਫ਼ਤਾਰ। ਬੜਾ ਸਕੂਨ ਆ ਬਈ ਇੱਧਰ ਯਾਰ, ਆਨੰਦਪੁਰਾ। ਉਹ ਦੇਖੋ ਪਹਾੜ ਦੇ ਲੱਗ। ਲੋ ਜੀ, ਆਹ ਆ ਗਏ ਆਪਾਂ ਕੀਰਤਪੁਰ ਸਾਹਿਬ। ਆਹ ਜਿਹੜਾ ਫਲਾਈਓਵਰ ਆ, ਇਹ ਫਲਾਈਓਵਰ ਚੱਲਿਆ ਜਾਂਦਾ ਮਨਾਲੀ ਨੂੰ, ਮਨੀਕਰਨ ਸਾਹਿਬ ਨੂੰ। ਤੇ ਦਿਖਾਉਂਦੇ ਆ ਤੁਹਾਨੂੰ ਬਾਈ ਅੱਗੇ ਆ ਕੇ। ਇੱਥੋਂ ਕਲੀਅਰ ਨਹੀਂ ਦਿਖਦਾ ਜੀ, ਕੈਮਰੇ 'ਚ ਕਲੀਅਰ ਨਹੀਂ ਆ ਰਿਹਾ। ਤੇ ਬਾਕੀ ਸਰੀਰ ਪੂਰਾ ਭਖਿਆ ਪਿਆ ਵੀ ਸਾਈਕਲ ਚਲਾ ਚਲਾ ਕੇ। ਰੈਗੂਲਰ ਚਲਾ ਰਿਹਾ ਸਾਈਕਲ, ਕਿਤੇ ਵੀ 15 ਮਿੰਟ ਜਾਂ 10 ਮਿੰਟ ਬਹਿ ਕੇ ਸਟੇ ਨਹੀਂ ਕੀਤੀ ਮੈਂ, ਲਗਾਤਾਰ ਸਾਈਕਲ ਚਲਾ ਰਿਹਾ ਸਵੇਰ ਦਾ। ਆਹ ਫਲਾਈਓਵਰ ਜਿਹੜਾ ਇਹ ਚੱਲਿਆ ਜਾਂਦਾ ਆਪਣਾ ਮਨੀਕਰਨ ਸਾਹਿਬ ਮਨਾਲੀ ਨੂੰ, ਤੇ ਆਪਾਂ ਜਾਣਾ ਥੱਲੇ ਜੀ, ਆਪਾਂ ਜਾਣਾ ਸ਼੍ਰੀ ਅਨੰਦਪੁਰ ਸਾਹਿਬ। ਤੇ ਅੱਜ ਜਦੋਂ ਗੱਡੀਆਂ ਮੁੜਦੀਆਂ ਨੇ, ਇਹ ਹੈਗਾ ਕੀਰਤਪੁਰ ਸਾਹਿਬ, ਬੰਦੇ ਦੀ ਜੀਵਨ ਦੀ ਆਖਰੀ ਪੜਾਅ ਇਹ ਆ ਬਈ, ਇੱਥੇ ਆ ਕੇ ਬੰਦੇ ਨੇ ਚਲੇ ਜਾਣਾ। ਆਪਾਂ ਨਿਕਲ ਜਾਂਦੇ ਸਿੱਧਾ, ਆਪਾਂ ਜਾਣਾ ਸ਼੍ਰੀ ਅਨੰਦਪੁਰ ਸਾਹਿਬ ਨੂੰ। ਲੋ ਜੀ, ਸਵੇਰ ਦੇ 4 ਵਜੇ ਦੇ ਤੁਰੇ ਹੋਏ, ਵਾਹਿਗੁਰੂ ਦੀ ਕਿਰਪਾ ਨਾਲ ਪੂਰਾ ਸੰਪੂਰਨ ਆਪਾਂ ਸ਼੍ਰੀ ਅਨੰਦਪੁਰ ਸਾਹਿਬ ਪਹੁੰਚ ਗਏ ਬਾਈ। ਹੁਣ ਟਾਈਮ ਹੋ ਗਿਆ ਵੀਰੇ ਆਪਣੇ 12:30 ਵੱਜ ਗਏ। ਮੈਂ ਸਵੇਰ ਦਾ ਤੁਰਿਆ, ਹਾਂਜੀ 12:30 ਹੋ ਗਏ ਜੀ, ਤੇ 12:30 ਵਜੇ ਹੋ ਗਏ। ਤੇ ਤਕਰੀਬਨ ਮੈਨੂੰ ਘੱਟੋ ਘੱਟ ਇੱਥੇ ਪਹੁੰਚਣ ਲਈ 10 ਤੋਂ 11 ਘੰਟੇ ਲੱਗ ਗਏ, ਪਰ ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਤੇ ਸਹੀ ਤਰੀਕੇ ਨਾਲ ਆਏ ਆ। ਲੋ ਜੀ, ਕਰੋ ਦਰਸ਼ਨ ਸ਼੍ਰੀ ਅਨੰਦਪੁਰ ਸਾਹਿਬ ਦੇ। ਬਾਈ ਪੂਰੇ ਨਾ 120 ਕਿਲੋਮੀਟਰ ਸਾਈਕਲ ਚਲਾ ਕੇ ਹੁਣ ਆਹ ਚੜ੍ਹਾਈ ਤਾਂ ਐਂ ਲੱਗਦੀ ਜਿਵੇਂ ਬਾਰਾਲਾਚਾ ਪਾਸ ਵਾਲੀ ਚੜ੍ਹਾਈ ਚੜ੍ਹਦੇ ਆ ਬਾਈ, ਜਮੇ ਹੀ ਜਾਨ ਮੁੱਕ ਗਈ ਗੋਡਿਆਂ ਤੇ ਉਹਦੇ ਵਿੱਚ, ਲੱਤਾਂ ਦੇ ਵਿੱਚ ਬੜਾ ਜ਼ੋਰ ਲੱਗਦਾ ਬਈ ਸਰੀਰ ਦਾ। ਹੁਣ ਤਾਂ ਵਾਪਸੀ ਦੀ ਟੈਨਸ਼ਨ ਹੋਈ ਪਈ, ਵਾਪਸੀ ਕਿਵੇਂ ਜਾਵਾਂਗੇ। ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ, ਕਿਰਪਾ ਕਰਿਓ, ਅੰਗ ਸੰਗ ਸਹਾਈ ਰਿਓ ਬਾਈ, ਬਾਬਾ ਜੀ ਕਿਰਪਾ ਕਰਿਓ। ਲੋ ਜੀ, ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਵਧੀਆ ਦਰਸ਼ਨ ਹੋ ਗਏ ਤੇ ਹੁਣ ਆਪਾਂ ਇੱਥੋਂ ਵਾਪਸੀ ਕਰਾਂਗੇ। ਹੁਣ ਜਾਵਾਂਗੇ ਇੱਥੋਂ ਆਪਾਂ ਅਗਲੇ ਨੈਕਸਟ ਗੁਰਦੁਆਰਾ ਸਾਹਿਬ ਬਾਬਾ ਗੁਰਦਿੱਤਾ ਜੀ ਦੇ। ਤੇ ਉਹ ਸਾਹਮਣੇ ਦੇਖੋ ਬਾਈ ਪਹਾੜੀਆਂ ਦਿਖਦੀਆਂ ਨੇ, ਸਾਹਮਣੇ ਸੈਂਟਰ ਵਾਲੀ ਪਹਾੜੀ ਜਿਹੜੀ ਆਹ ਵਾਲੀ ਪਹਾੜੀ ਆ, ਇਹ ਨੈਣਾ ਦੇਵੀ ਦੀ ਪਹਾੜੀ ਆ ਬਾਈ। ਪਲਾਨ ਤਾਂ ਸਾਡਾ ਸੀਗਾ ਨੈਣਾ ਦੇਵੀ ਜਾਣ ਦਾ ਵੀ, ਤੇ ਮੇਰੇ ਬੰਦੇ ਦਾ ਨਾ ਮੋਟਰਸਾਈਕਲ ਖਰਾਬ ਹੋ ਗਿਆ। ਸਾਈਕਲ ਖਰਾਬ ਹੋਣ ਕਰਕੇ ਫਿਰ ਮੈਂ ਇਕੱਲਾ ਰਹਿ ਗਿਆ, ਫਿਰ ਇਕੱਲੇ ਦਾ ਹੌਸਲਾ ਨਹੀਂ ਬਣਦਾ, ਜੇ ਨਾਲ ਹੁੰਦਾ ਫਿਰ ਅਸੀਂ ਪਹੁੰਚ ਜਾਣਾ ਸੀਗਾ।
ਹਾਂਜੀ ਦੋਸਤੋ, ਤੁਹਾਡਾ ਬਹੁਤ ਬਹੁਤ ਧੰਨਵਾਦ ਮੇਰੀ ਵੀਡੀਓ ਨੂੰ ਦੇਖਣ ਲਈ ਤੇ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜੀ। ਤੇ ਤੁਸੀਂ ਮੇਰਾ ਪੇਜ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਕਮੈਂਟ ਕਰੋ, ਲਾਈਕ ਕਰੋ ਜੇ ਤੁਹਾਨੂੰ ਯਾਤਰਾ ਵਧੀਆ ਲੱਗੀ ਹੋਵੇ। ਤੇ ਚਲੋ ਮਿਲਦੇ ਹਾਂ ਨੈਕਸਟ ਵੀਡੀਓ 'ਚ।